ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਫਿਟਿੰਗ ਵਾਲੀ ਸਾਈਡ ਸਿਲਾਈ ਲਾ ਕੇ ਦਿਖਾਉਂਦੇ ਆ, ਕਿਉਂਕਿ ਕਮੈਂਟ ਆਇਆ ਸੀ ਕੱਲ੍ਹ, ਮੈਨੂੰ ਯਾਦ ਨਹੀਂ ਆਈਡੀ ਦਾ, ਵੀ ਸਾਨੂੰ ਚੰਗੀ ਤਰ੍ਹਾਂ ਦਿਖਾਓ ਕਿਵੇਂ ਤੁਸੀਂ, ਮੈਨੂੰ ਸਮਝ ਨਹੀਂ ਆਈ ਵੀ ਉਸ ਕਮੈਂਟ ਦੀ, ਤੇ ਸੌਰੀ ਗੁੱਸਾ ਨਾ ਕਰਿਓ, ਪਰ ਮੈਨੂੰ ਸਮਝ ਨਹੀਂ ਆਈ ਵੀ ਉਹ ਕਿਵੇਂ ਕਹਿਣਾ ਚਾਹੁੰਦੇ ਸੀ, ਕਿਹੜਾ ਵੱਧ ਕੱਪੜਾ ਜਿਹੜਾ ਉਹ ਤੁਸੀਂ ਉਹਦੀ ਕਿਵੇਂ ਫਿਟਿੰਗ ਕਰਦੇ ਹੋ, ਵੀ ਮੈਨੂੰ ਸਮਝ ਨਹੀਂ ਆਈ। ਮੈਂ ਬਾਰ-ਬਾਰ ਕਮੈਂਟ ਨੂੰ ਪੜ੍ਹਿਆ ਤੇ ਸਮਝ ਨਹੀਂ ਆਈ, ਪਰ ਆਪਾਂ ਕਰਕੇ ਦਿਖਾ ਦਿੰਦੇ ਹਾਂ। ਜੇ ਫਿਰ ਵੀ ਉਹਨਾਂ ਦਾ ਜਿਹੜਾ ਡਾਊਟ ਹੈ ਕਲੀਅਰ ਨਹੀਂ ਹੋਇਆ ਤਾਂ ਉਹ ਦੁਬਾਰਾ ਮੈਸੇਜ ਕਰਕੇ ਪੁੱਛ ਸਕਦੇ ਨੇ, ਕੋਈ ਗੱਲ ਨਹੀਂ। ਆਪਾਂ ਹਜੇ ਹੋਰ ਕਮੀਜ਼ ਸਿਉਣੇ ਨੇ, ਕਿਸੇ ਕਮੀਜ਼ ਦੇ ਵਿੱਚ ਚੰਗੀ ਤਰ੍ਹਾਂ ਦੱਸ ਦਾਂਗੇ ਉਹਨਾਂ ਨੂੰ ਕੀ ਉਹਨਾਂ ਨੇ ਪੁੱਛਣਾ, ਮੈਨੂੰ ਸਮਝ ਨਹੀਂ ਆਈ ਤੇ ਆਪਾਂ ਦੱਸ ਦਾਂਗੇ। ਜੇ ਤਾਂ ਇਹਦੇ 'ਚ ਹੀ ਪਤਾ ਲੱਗ ਗਿਆ ਤਾਂ ਵੀ ਠੀਕ ਹੈ, ਨਹੀਂ ਤੇ ਹੋਰ ਕਮੀਜ਼ ਆਪਾਂ ਕਟਿੰਗ ਕਰਾਂਗੇ ਨਾ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਦਿਖਾ ਦਾਂਗੇ। ਇਹਦੇ ਆਪਾਂ ਗਲੇ ਜੋੜੇ ਪਏ ਨੇ। ਮੈਂ ਨਾ ਵਾਰ-ਵਾਰ ਕਮੈਂਟ ਪੜ੍ਹਿਆ, ਕਿਹੜਾ ਕੱਪੜਾ ਵੱਧ, ਕਿਹੜਾ ਕੱਪੜਾ ਪਲੇਟ ਪਾਉਂਦਿਆਂ ਵੱਧ। ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰਾ ਕੁਛ ਵੀ ਕਿਵੇਂ ਆਪਾਂ ਪਲੇਟ ਪਾਏ ਨੇ, ਤੇ ਤੁਸੀਂ ਇਸ ਤਰ੍ਹਾਂ ਸਾਰੇ ਤਰ੍ਹਾਂ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਗਲੇ ਦੀ ਲੀਰ ਲਾ ਲਈਏ, ਕੱਟ ਲਾ ਲੈਣੇ। ਆਹ ਆਪਾਂ ਗਲਾ ਲਾ ਲਿਆ ਇਸ ਤਰ੍ਹਾਂ ਗੋਲ। ਆਹ ਆਪਾਂ ਪਲੇਟ ਪਾਏ ਨੇ ਫਰੰਟ ਸਾਈਡ ਤੇ। ਦੇਖੋ, ਇਹ ਕੱਪੜਾ ਹੈਗਾ ਵਧੀਆ ਚ, ਇਹ ਇਹ ਜਿਹੜਾ ਆਪਾਂ ਲਾ ਤਾਂ ਦਿੱਤੇ, ਇਹ ਛਿੱਜਦਾ ਨਹੀਂ। ਕਈ ਛਿੱਜਣ ਵਾਲੇ ਕੱਪੜੇ ਹੁੰਦੇ ਨੇ ਨਾ ਵੀ ਇੱਥੋਂ ਸਿਲਾਈ ਛੱਡ ਜਾਂਦੇ ਨੇ, ਇਹ ਨਹੀਂ ਛਿੱਜਦਾ। ਆਪਾਂ ਇਸ ਕਰਕੇ ਇੱਕ ਸਾਈਡ ਤੇ ਲਾਇਆ ਕੱਪੜਾ, ਕੱਪੜਾ ਇੱਕ ਸਾਈਡ ਤੇ ਲਾ ਕੇ ਫਾਲਤੂ ਦਾ ਕੱਪੜਾ ਆਪਾਂ ਸਾਰਾ ਕੱਟ ਦਿੱਤਾ, ਕਿਉਂਕਿ ਜਦੋਂ ਧੂੰਆਂ ਦੇ ਵਿੱਚ ਕਮੀਜ਼ ਪੈ ਜਾਂਦਾ ਤਾਂ ਫਿਰ ਜਿਹੜਾ ਉਹ ਕੱਪੜੇ ਦੀਆਂ ਵੱਟੀਆਂ ਜਿਹੀਆਂ ਜੇ ਇਸ ਤਰ੍ਹਾਂ ਕਰਕੇ ਥੱਲਿਓਂ ਵੀ ਵੱਡੀਆਂ ਵੱਡੀਆਂ ਛੱਡਦੀ, ਉੱਪਰੋਂ ਵੀ ਫਿਰ ਪੈ ਜਾਂਦੀਆਂ। ਤੇ ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਬਿਲਕੁਲ ਕੱਪੜਾ ਕੱਟ ਦਿੱਤਾ, ਇਹਦੇ ਬਰਾਬਰ ਇਹਦੇ ਬਰਾਬਰ ਆਪਾਂ ਰੱਖ ਲਿਆ। ਜੇ ਤੁਸੀਂ ਚਾਹੋ ਤਾਂ ਇਹ ਵੀ ਕੱਟ ਸਕਦੇ ਹੋ। ਇਹਨੇ ਨਹੀਂ ਸਿਰਫ ਜਿਹੜਾ ਸਿਲਾਈ ਦੇ ਹੇਠਾਂ ਲੱਗਾ ਇਹਨੇ ਹੀ ਸਪੋਰਟ ਕਰਨੀ ਹੈ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਪਲੇਟਾਂ ਤੇ ਦੂਰਾ ਕਰਕੇ ਵੀ ਲਾ ਸਕਦੇ ਹੋ, ਜੇ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਹੋ। ਇਹ ਆਪਾਂ ਇਸ ਤਰ੍ਹਾਂ ਲਾਇਆ। ਆਲਤੂ ਫਾਲਤੂ ਦੇਖੋ ਸਾਰਾ ਕੱਪੜਾ ਆਪਾਂ ਕੱਟ ਲਿਆ, ਇੱਕ ਇੰਚ ਆਪਾਂ ਸਾਰਾ ਲਿਆ ਸੀ ਤੇ ਲਾ ਕੇ ਆਪਾਂ ਸਿਲਾਈ ਤੋਂ ਬਾਅਦ ਚ ਸਾਰਾ ਕੱਟ ਲਿਆ। ਦੇਖੋ ਇਸ ਤਰ੍ਹਾਂ ਇੰਨਾ ਇੰਨਾ ਕੀ ਆਪਣਾ ਹੈਗਾ, ਆਪਾਂ ਸਾਰਾ ਕੱਟ ਲਿਆ। ਠੀਕ ਹੈ, ਇਹ ਦੇਖ ਲਓ ਚੰਗੀ ਤਰ੍ਹਾਂ। ਤੇ ਇੱਕ ਇਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ ਪਲੇਟ, ਆਹ ਵਾਲੀ ਪਾ ਕੇ ਪਲੇਟ ਇੱਧਰ ਵੀ ਪੂਰੀ ਪੂਰੀ ਜਿਹੜੀ ਲੀਰ ਆਪਾਂ ਲਾਈ ਹੋਈ ਹੈ, ਇੱਕ ਅੱਗੇ ਆਪਾਂ ਸਿਲਾਈ ਲਾ ਦਿੱਤੀ ਹੈ। ਤੇ ਇਸ ਤਰ੍ਹਾਂ ਵੀ ਠੀਕ ਲੱਗਦੇ ਨੇ, ਇਸ ਤਰ੍ਹਾਂ ਵੀ ਉਹ ਡਬਲ ਲੀਰ ਲਾਉਣ ਤਰ੍ਹਾਂ ਹੀ ਹੋ ਜਾਂਦਾ। ਤੇ ਇਹ ਆਪਾਂ ਇਸ ਤਰ੍ਹਾਂ ਲਾਏ ਨੇ। ਤੇ ਹੁਣ ਆਪਾਂ ਇਹਦੀ ਦੇਖੋ, ਇਹਦੇ ਵਿੱਚ ਆਪਾਂ ਬਾਅਦ ਵਿੱਚ ਕੱਟ ਲਾਉਣੇ ਆ, ਆਹ ਸਿਲਾਈ ਫਿਟਿੰਗ ਵਾਲੀ ਲਾ ਕੇ ਬਾਅਦ ਚ ਕੱਟ ਲਾਉਣੇ ਹੁੰਦੇ ਆ, ਕਿ ਆਹ ਜਿਹੜੀ ਸਿਲਾਈ ਫਿਰ ਲੱਗਦੀ ਹੈ ਨਾ ਇਸ ਤਰ੍ਹਾਂ, ਇਹ ਸਿਲਾਈ ਦੇਖੋ ਹੁਣ ਆਹ ਵਾਲੀ ਆਪਣੀ ਨਾ ਅੱਗੇ ਨੂੰ ਜਾ ਰਹੀ ਹੈ ਥੋੜ੍ਹੀ ਜਿਹੀ ਇਸ ਤਰ੍ਹਾਂ, ਕਿਉਂਕਿ ਆਹ ਪਲੇਟ ਪੈਣ ਦੇ ਕਾਰਨ ਤੇ ਆਹ ਪਲੇਟ ਦੇ ਪੈ ਪੈਣ ਕਰਕੇ ਜਿਹੜਾ ਇੰਨਾ ਕੁ ਕੱਪੜਾ ਜਿਹੜਾ ਆਪਣਾ ਇੱਥੋਂ ਵੀ ਘੱਟ ਜਾਂਦਾ। ਇਹ ਆਪਾਂ ਇੰਨਾ ਇੱਥੇ ਕੁ ਸਿਲਾਈ ਲਾ ਲਾਂਗੇ ਜਿੰਨਾ ਇਹ ਕੱਪੜਾ ਘੱਟ ਹੈ, ਆਪਾਂ ਆਪਣਾ ਮੋਢਾ ਪੂਰਾ ਕਰਨਾ। ਤੇ ਆਹ ਵਾਲੀ ਸਿਲਾਈ ਵੀ ਆਪਾਂ ਇੱਥੋਂ ਸਿੱਧੀ ਕਰਨੀ ਹੈ, ਇੱਥੋਂ ਨਹੀਂ ਇਹਨੂੰ ਇੱਧਰ ਨੂੰ ਲਿਜਾਣਾ, ਆਹ ਵਾਲੀ ਸਿਲਾਈ ਆਪਾਂ ਇੱਥੋਂ ਹੀ ਸਿੱਧੀ ਕਰ ਦੇਣੀ ਹੈ। ਠੀਕ ਹੈ ਜੀ। ਤੇ ਇਹ ਹੋ ਗਈ ਗੱਲ ਸਾਈਡ ਸਿਲਾਈ ਦੀ। ਹੋਰ ਤੁਸੀਂ ਜਿੱਥੋਂ ਵੀ ਕਹੋਗੇ, ਆਹ ਵਾਲੇ ਆਪਾਂ ਜਿਹੜਾ ਮੋਢਾ ਇਸ ਤਰ੍ਹਾਂ ਚੜ੍ਹਦੇ ਆ, ਇਹ ਆਪਾਂ ਅੱਗੇ ਵੀਡੀਓ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਚੜ੍ਹਦੇ ਹਾਂ। ਇਧਰਲੇ ਪਾਸੇ ਇਸ ਤਰ੍ਹਾਂ ਬਹੁਤ ਸੋਹਣੀ ਸਫਾਈ ਆਉਂਦੀ ਹੈ। ਤੇ ਜੇ ਕੋਈ ਤੁਹਾਡਾ ਰਹਿ ਗਿਆ ਡਾਊਟ, ਤੁਸੀਂ ਦੱਸ ਦਿਓ ਸਾਨੂੰ, ਆਪਾਂ ਉਹ ਵੀ ਕਲੀਅਰ ਕਰ ਦਾਂਗੇ। ਤੇ ਚਲੋ ਆਪਾਂ ਇਹ ਤੁਹਾਨੂੰ ਨਾ ਸਾਈਡ ਸਿਲਾਈ ਲਾ ਕੇ ਦਿਖਾ ਦਿੰਦੇ ਹਾਂ ਵੀ ਆਪਾਂ ਕਿਵੇਂ ਲਾਉਣੇ ਆ। ਲਓ ਜੀ, ਦੇਖੋ ਜੀ, ਆਹ ਜਿਹੜਾ ਕੱਪੜਾ ਇੱਥੇ ਹੈ ਆਪਣੀ ਸਿਲਾਈ ਤੇ ਇਹ ਇੱਥੇ ਆਉਣੀ ਹੈ ਸਿਲਾਈ। ਇੱਥੋਂ ਆਪਾਂ ਬੈਕ ਸਾਈਡ ਵਾਲੀ ਜਿਹੜੀ ਹੈ, ਇਹਦੇ ਤੋਂ ਦਿਖਦਾ ਪਿਆ ਆਪਾਂ ਨੂੰ, ਕਿਉਂਕਿ ਆਹ ਵਾਲਾ ਜਿਹੜਾ ਪਲੇਟ ਪਿਆ ਨਾ, ਇਹਦੇ ਕਾਰਨ ਇਹ ਇੰਨੇ ਕੱਪੜੇ ਦਾ ਫਰਕ ਪੈ ਗਿਆ। ਆਪਾਂ ਇੱਥੇ ਸਿਲਾਈ ਲਾਵਾਂਗੇ, ਆਪਣੀ ਬਿਲਕੁਲ ਫਿਟਿੰਗ ਠੀਕ ਆਏਗੀ। ਜੇ ਭਾਰੀ ਭਾਰੀ ਨਾਪ ਦਾ ਆ ਤਾਂ ਤੁਸੀਂ ਉਹਦੇ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਕਿਵੇਂ ਥੋੜਾ ਅੱਧਾ ਇੰਚ ਇਹਨੂੰ ਨੀਚੇ ਕਰਕੇ ਧਾਰ ਲਿਓ। ਇਹ ਪਤਲੇ ਨਾਪੇ ਦਾ ਇਹ ਬਿਲਕੁਲ ਬਰਾਬਰ ਤੇ ਹੀ ਸਿਲਾਈ ਲੱਗ ਜਾਣੀ ਹੈ। ਆਪਾਂ ਇਸ ਤਰ੍ਹਾਂ ਸਿਲਾਈ ਲਾਉਣੀ ਆ ਜੀ। ਤੁਸੀਂ ਕਿਵੇਂ ਪੁੱਛਿਆ ਮੈਨੂੰ ਨਹੀਂ ਪਤਾ ਲੱਗਾ। ਲਓ ਜੀ, ਦੇਖੋ, ਇਹ ਇੰਨਾ ਇੰਨਾ ਕੱਪੜਾ ਆ ਇੱਥੋਂ ਬਰਾਬਰ ਆ ਰਿਹਾ ਆ, ਕੱਪੜਾ ਇੰਨਾ ਇੰਨਾ ਸਾਈਡ ਤੋਂ ਇੱਧਰ ਆਏਗਾ, ਆਪਾਂ ਇੱਧਰ ਹੀ ਲਿਆਵਾਂਗੇ, ਕਿਉਂਕਿ ਆਹ ਵਾਲੀਆਂ ਪਲੋਈਆਂ ਪਾਉਣ ਨਾਲ ਥੋੜਾ ਜਿਹਾ ਤਾਂ ਫਰਕ ਪੈਂਦਾ ਹੈ ਕੱਪੜੇ ਤੇ। ਇਹ ਆਪਾਂ ਇੱਧਰ ਨੂੰ ਸਹੀ ਕਰ ਲੈਣਾ, ਬਸ ਇੱਥੋਂ ਹੀ ਆਪਾਂ ਸਹੀ ਕਰ ਲੈਣਾ ਇਹ ਇੱਥੇ ਤੱਕ। ਤੁਸੀਂ ਦੁਬਾਰਾ ਵੀ ਵੇਚ ਸਕਦੇ ਹੋ। ਫਿਟਿੰਗ ਆਪਣੀ। ਲਓ ਜੀ, ਇਹ ਪਤਲੇ ਨੇ, ਇਹਨਾਂ ਦੀ ਕੋਈ ਇੱਥੋਂ ਆਪਾਂ ਜਿਹੜਾ ਕੁਝ ਕੁ ਪੁਆਇੰਟਾਂ ਦੇ ਨਾਲ ਜਾਂ ਅੱਧਾ ਕੁ ਇੰਚ ਤੋਂ ਵੀ ਘੱਟ ਆਪਾਂ ਜਿਹੜਾ ਬਾਹਰ ਨੂੰ ਕੱਢਦੇ ਹਾਂ, ਨਹੀਂ ਕੱਢਣਾ। ਦੇਖੋ, ਇਸ ਤਰ੍ਹਾਂ ਸਾਈਡ ਸਿਲਾਈ ਲੱਗਦੀ ਪਈ। ਇੱਥੇ ਕੁ ਤੱਕ ਪੱਕਾ ਕਰ ਲੈਣਾ ਆਪਾਂ। ਇਸ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਲਾ ਲੈਣਾ। ਇਸ ਤਰ੍ਹਾਂ ਕਰਕੇ ਬਿਲਕੁਲ ਆਪਾਂ ਪਵਾ ਲੈਣਾ। ਲਓ ਜੀ, ਜੇ ਤੁਸੀਂ ਡਬਲ ਸਿਲਾਈ ਲਾਉਣੀ ਹੈ ਤੇ ਫਿਰ ਆਪਾਂ ਇੱਥੋਂ ਨਾ ਇੰਨਾ ਕੁ ਬਾਹਰ ਨੂੰ ਕੱਢ ਕੇ ਮੈਂ ਬਾਅਦ ਵਿੱਚ ਤੁਹਾਨੂੰ ਦਿਖਾਉਂਗੀ ਇਹ ਚੰਗੀ ਤਰ੍ਹਾਂ ਕੈਮਰਾ ਨੇੜੇ ਕਰਕੇ ਵੀ ਮੈਂ ਇੱਕ ਸਿਲਾਈ ਜਿਹੜੀ ਆ ਉਹ ਕਿਵੇਂ ਲਾਉਣੀ ਹੈ। ਜਿਹੜਾ ਜੇ ਤੁਸੀਂ ਆਹ ਕੱਪੜਾ ਕਹਿੰਦੇ ਪਏ ਹੋ ਤੇ ਇਹ ਤਾਂ ਇਸ ਤਰ੍ਹਾਂ ਆਪਾਂ ਇਹ ਇਸ ਤਰ੍ਹਾਂ ਕਰਕੇ ਜਦੋਂ ਬਾਹਾਂ ਲਾਉਂਦੇ ਆ, ਇਹਨੂੰ ਨੀਚੇ ਨੂੰ ਇਸ ਤਰ੍ਹਾਂ ਮੋੜ ਦਿੰਦੇ ਆ, ਇਸ ਤਰ੍ਹਾਂ ਮੋੜ ਦਿੰਦੇ ਨੀਚੇ ਨੂੰ, ਇੱਥੋਂ ਬਾਜੂ ਲੱਗ ਜਾਂਦੀ ਹੈ। ਜੇ ਤੁਸੀਂ ਆਹ ਕੱਪੜਾ ਕਹਿੰਦੇ ਹੋ, ਆਹ ਵਾਲਾ ਕੱਪੜਾ ਕਹਿੰਦੇ ਹੋ, ਤੇ ਇਹਦੇ ਤੇ ਆਪਾਂ ਇਸ ਤਰ੍ਹਾਂ ਦੋਵਾਂ ਨੂੰ ਜੋੜ ਕੇ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਾ ਦਿੰਦੇ ਆ, ਛੋਟੇ ਛੋਟੇ ਕੱਟ ਲਾ ਦੇਣੇ ਨੇ, ਕਿਉਂਕਿ ਜੇ ਅਗਲੇ ਨੂੰ ਹੋਰ ਵੀ ਖੁੱਲ੍ਹਾ ਕਰਨ ਦੀ ਲੋੜ ਪਵੇ ਤੇ ਕੱਪੜਾ ਵਿੱਚ ਹੋਣਾ ਚਾਹੀਦਾ। ਇੱਥੇ ਆਪਾਂ ਹਿੱਪ ਤੱਕ ਲਾ ਦਿੰਦੇ ਹਾਂ, ਥੋੜ੍ਹੀ ਜਿਹੀ ਹਿੱਪ ਤੋਂ ਉੱਚੇ ਇਸ ਤਰ੍ਹਾਂ ਆਪਾਂ ਕੱਟ ਲਾ ਦਿੰਦੇ ਹਾਂ, ਠੀਕ ਹੈ। ਤੇ ਆਹ ਵਾਲੀ ਸਿਲਾਈ ਤਾਂ ਮੈਂ ਇਸ ਤਰ੍ਹਾਂ ਕਿਹਾ ਸੀ ਵੀ ਐਂ ਕਰਕੇ ਆਪਾਂ ਡਬਲ ਜਿਹੜੀ ਆ ਲਾ ਸਕਦੇ ਹਾਂ। ਆਹ ਵਾਲੀ ਇੰਨੀ ਬਾਹਰ ਨੂੰ ਲਾਤੀ, ਆਹ ਫਿਟਿੰਗ ਵਾਲੀ ਸਿਲਾਈ ਹੈ ਤੇ ਇਹ ਆਪਾਂ ਬਾਹਰ ਲਾ ਦਿੱਤੀ ਹੈ। ਜੇ ਜ਼ਰੂਰਤ ਪਵੇ ਤੇ ਆਹ ਸਿਲਾਈ ਖਿੱਚਦੇ ਉੱਪਰੋਂ ਆਪਾਂ ਇਕੱਠੀ ਕੀਤੀ ਹੈ, ਦੇਖੋ ਇੱਥੋਂ ਵੀ ਸਹੀ ਹੈ। ਇਸ ਤਰ੍ਹਾਂ ਡਬਲ ਸਿਲਾਈ ਲੱਗ ਗਈ। ਤੇ ਪਲੇਟਾਂ ਵਾਲੇ ਕੱਪੜੇ ਦਾ ਵੀ ਦੱਸਤਾ, ਇਹ ਵੀ ਦੱਸਤਾ, ਹੋਰ ਤੁਸੀਂ ਕਿਹੜਾ ਕਹਿ ਰਹੇ ਹੋ ਮੈਨੂੰ ਨਹੀਂ ਸਮਝ ਲੱਗੀ। ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ। ਇਸ ਤਰ੍ਹਾਂ ਆਪਾਂ ਸਾਈਡ ਸਿਲਾਈ ਲਾਉਣੀ ਆ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਲੀ ਵੀਡੀਓ ਆਪਾਂ ਬਾਜੂ ਦੀ ਕਟਿੰਗ ਤੇ ਬਾਜੂ ਤੇ ਆਪਾਂ ਜੜ ਕੇ ਤੁਹਾਨੂੰ ਦਿਖਾਵਾਂਗੇ ਮੋਢਿਆਂ ਦੇ ਨਾਲ ਵੀ ਆਪਾਂ ਕਿਵੇਂ ਅਟੈਚ ਕਰਦੇ ਹਾਂ। Thank you ਜੀ।